ਸੁਰਿੰਦਰ ਸਿੰਘ।
ਤੁਸੀਂ ਐਜ਼ ਕੀ ਹੋ ਇੱਥੇ?
ਮੈਂ ਠੇਕੇਦਾਰ ਹਾਂ।
ਤੁਹਾਡੀ ਪਾਰਕਿੰਗ ਹੈ?
ਹਾਂਜੀ ਹਾਂਜੀ।
ਤੇ ਜਿਹੜਾ ਹਾਦਸਾ ਹੋਇਆ, ਦੱਸੋ ਕਲੀਅਰ ਕਿੱਦਾਂ ਹੋਇਆ?
ਹਾਦਸਾ ਇਹਨਾਂ ਦੀ ਗਲਤੀ ਨਾਲ ਹੋਇਆ ਜੀ।
ਕੀ ਗਲਤੀ ਸੀ ਇਹਨਾਂ ਦੀ, ਦੱਸੋ ਮਾੜਾ ਜਿਹਾ।
ਗਲਤੀ ਇਹਨਾਂ ਦੀ ਲੋਡ ਬਹੁਤ ਜ਼ਿਆਦਾ ਚੱਕ ਲਿਆ ਨੇ। ਟੇਢਾ ਸੀਗਾ, ਉਹ ਸਾਈਡ ਬਹਿ ਗਈ। ਉਹ ਸਾਈਡ ਬਹਿਣ ਨਾਲ ਇੱਧਰੋਂ ਡਿੱਗ ਪਈ।
ਇਹ ਕਿੰਨੇ ਚੀਜ਼ਾਂ ਦਾ ਕੰਮ ਸੀ ਜਿਹੜਾ ਇੱਕ ਨਾ ਹੋਇਆ, ਇਹ ਦੱਸੋ।
ਇਹ ਚਾਰ ਪੀਸ, ਪੰਜ ਪੀਸ ਬਣਨੇ ਸੀ ਇਹਦੇ। ਇਹਨਾਂ ਨੇ ਇੱਕੋ ਚੱਕ ਲਿਆ ਇਹਨਾਂ ਟੰਨਾ ਹਿਸਾਬ ਨਾਲ।
ਠੀਕ ਹੈ ਜੀ। ਓਕੇ।
ਹਾਂਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ?
ਨੁਕਸਾਨ ਤਾਂ ਸਾਡਾ ਲੱਖਾਂ 'ਚ ਹੀ ਹੈ ਜੀ।
ਤੇ ਜੇਕਰ ਗੱਲ ਕਰੀਏ ਜਿਹੜੇ ਵਹੀਕਲ ਹੈ, ਇਹਨਾਂ ਦੇ ਜਿਹੜੇ ਮਾਲਕ ਹੈ, ਇਹਨਾਂ ਨੂੰ ਇਨਫੋਰਮ ਕਰ ਦਿੱਤਾ ਗਿਆ?
ਨਹੀਂ ਨਹੀਂ, ਕਿੱਥੋਂ ਕਰਨਾ? ਕੋਈ ਕਿਤੇ ਗਿਆ, ਕੋਈ ਵੈਸ਼ਨੋ ਦੇ ਗਿਆ, ਕੋਈ ਦਿੱਲੀ ਗਏ, ਕੋਈ ਬੰਬੇ ਗਏ ਆ। ਇਹ ਤਾਂ ਜਦੋਂ ਆਣਗੇ ਫੇਰ ਪਤਾ ਲੱਗਣਾ।
ਜਿਹੜੇ ਨੇ ਠੇਕੇਦਾਰ ਨੇ, ਕਾਰਜਕਾਰੀ ਦਲ ਨਿਰਮਾਣ ਚੱਲਿਆ, ਉਹ ਮਿਲੇ ਤੁਹਾਨੂੰ ਆ ਕੇ?
ਨਾ ਨਾ, ਕੋਈ ਨਹੀਂ ਮਿਲਿਆ ਜੀ ਆ ਕੇ। ਉਹ ਤਾਂ ਇਹ ਕਹਿੰਦੇ ਮੂਵੀਆਂ ਬਣਾਓ, ਫਲਾਨਾ ਨਾ ਕਰੋ।
ਠੇਕੇਦਾਰ ਕਿੱਥੇ ਨੇ ਇਸ ਟਾਈਮ ਇਹਨਾਂ ਦੇ?
ਠੇਕੇਦਾਰ ਤਾਂ ਲੁਧਿਆਣੇ ਆ।
ਤੇ ਹੁਣ ਕੀ ਜਵਾਬਦਾਰੀ ਹੋਊਗੀ ਤੁਹਾਡੇ ਉੱਤੇ ਕਿਉਂਕਿ ਤੁਸੀਂ ਪਰਚੀ ਕੱਟੀ, ਤੁਹਾਡੀ ਰਿਸਪੌਂਸਿਬਿਲਟੀ, ਕੀ ਜਵਾਬਦਾਰੀ ਹੋਊਗੀ ਤੁਹਾਡੀ?
ਦੇਖੋ, ਰੇਲ ਨੇ ਉਹਨਾਂ ਨੂੰ ਫੋਨ ਫਾਨ ਕੀਤੇ, ਉੱਥੇ ਆਣਗੇ, ਹੁਣ ਦੇਖੋ ਕੀ ਕਹਿੰਦੇ ਆ।
ਤੇ ਪੁਲਿਸ ਮੌਕੇ ਤੇ ਪਹੁੰਚੀ, ਪ੍ਰਸ਼ਾਸਨ ਮੌਕੇ ਤੇ ਪਹੁੰਚਿਆ?
ਹਾਂਜੀ ਹਾਂਜੀ, ਸਾਰੇ ਮੌਕੇ ਤੇ 2 ਮਿੰਟ ਚ ਪਹੁੰਚ ਗਏ ਸੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਸਰ, ਆਈਡੀਆ?
ਨੁਕਸਾਨ ਤਾਂ ਤੁਹਾਨੂੰ ਦੱਸਿਆ ਲੱਖਾਂ 'ਚ ਹੋਇਆ ਜੀ। ਉਹ ਕਾਰਾਂ ਤਿੰਨ ਭੱਜ ਗਈਆਂ। ਲੱਖਾਂ 'ਚ ਤਾਂ ਕਾਰਾਂ 'ਚ ਹੀ ਆ ਗਿਆ। ਲੱਖਾਂ ਸਕੂਟਰ, ਨਵੇਂ ਮੋਟਰਸਾਈਕਲ, 1 ਲੱਖ ਦਾ ਮੋਟਰਸਾਈਕਲ ਹੈ, ਸਾਰਾ ਟੁੱਟ ਗਿਆ ਨਵਾਂ ਬਿਲਕੁਲ।
ਇੱਕ ਜਿਹੜਾ ਸਟਾਫ ਇੱਥੇ ਕੰਮ ਕਰ ਰਹੇ ਨੇ, ਉਹ ਆਏ ਨੇ, ਉਹਨਾਂ ਦੀ ਐਕਟਿਵਾ ਕਾਫੀ ਡੈਮੇਜ ਹੋ ਚੁੱਕੀ ਹੈ।
ਹਾਂਜੀ ਹਾਂਜੀ।
ਉਹਨਾਂ ਨੇ ਗੱਲਬਾਤ ਕੀਤੀ ਤੁਹਾਡੇ ਨਾਲ?
ਹਾਂਜੀ ਹਾਂਜੀ।
ਕੀ ਕਿਹਾ ਉਹਨਾਂ ਨੇ?
ਕੁਛ ਨਹੀਂ, ਉਹਨਾਂ ਤੇ ਇਹੀ ਦੱਸਿਆ ਵੀ ਆਂਦੇ ਕੰਪਨੀ ਵਾਲੇ ਕਰਨਗੇ।
ਸੂਚਨਾ ਮਿਲੀ ਸੀਗੀ ਕਿ ਇੱਕ ਜਿਹੜੀ ਆ ਉਹ ਰੇਲਵੇ ਸਟੇਸ਼ਨ ਤੇ ਜਿਹੜੀ ਆ ਉਹ ਕ੍ਰੇਨ ਕੰਮ ਕਰ ਰਹੀ ਸੀਗੀ ਤੇ ਉਹ ਅਚਾਨਕ ਜਿਹੜੀ ਆ ਉਹ ਸਕੂਟਰ ਸਟੈਂਡ, ਮੋਟਰਸਾਈਕਲ ਸਟੈਂਡ ਦੇ ਉੱਤੇ ਜਿਹੜੀ ਆ ਉਹ ਡਿੱਗ ਪਈ ਆ।
ਪਰ ਟਾਇਰ ਹੁੰਦੇ ਉਹ
ਆਪਰੇਟਰ ਜਿਹੜਾ ਇਹਨੂੰ ਲਾਪਰਵਾਹੀ ਨਾਲ ਚਲਾ ਰਿਹਾ ਸੀਗਾ। ਹੁਣ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਆ ਅਸੀਂ ਵੀ ਇਹ ਜਿਹੜੀ ਆ ਕਿਹਦੀ ਲਾਪਰਵਾਹੀ ਨਾਲ ਹੋਈ ਆ, ਉਹਦੇ ਖਿਲਾਫ ਮੁਕੱਦਮਾ ਦਰਜ ਕਰਕੇ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾਵੇਗੀ।
ਠੀਕ ਹੈ ਜੀ।
ਸਕੂਟਰ ਮੋਟਰਸਾਈਕਲਾਂ ਦਾ ਵੀ ਯਾਨੀ ਕਿ ਕਾਫੀ ਜ਼ਿਆਦਾ ਨੁਕਸਾਨ ਹੋਇਆ।
ਕਾਰਾਂ
ਕਿੰਨੇ ਕੁ ਮੋਟਰਸਾਈਕਲ ਨੇ, ਕਿੰਨੇ ਕੁ ਮੋਟਰਸਾਈਕਲ ਨੇ?
ਸਰ, ਮੌਕੇ ਤੇ
ਕਰੀਬਨ ਇਹ ਠੇਕੇਦਾਰ
ਤਿੰਨ ਕਾਰਾਂ ਉਹ ਭੱਜੀਆਂ ਤਿੰਨ।
ਕੋਲੋਂ ਅਸੀਂ ਇਹ ਦੇਖਦੇ ਹਾਂ ਵੀ ਤਿੰਨ ਕਾਰਾਂ ਆ ਤੇ ਮੋਟਰਸਾਈਕਲਾਂ ਦੀ ਗਿਣਤੀ ਜਿਹੜੀ ਆਪਾਂ ਕਰ ਰਹੇ ਹਾਂ, ਕਿੰਨਾ ਕੁ ਮੋਟਰ ਨੁਕਸਾਨ ਹੋਇਆ।
ਅੱਛਾ। ਅੱਛਾ। ਕੁਛ ਮੌਕੇ ਤੇ ਕੋਈ ਅੱਛਾ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਫਿਲਹਾਲ ਤੇ ਅਸੀਂ ਚੈੱਕ ਕਰ ਲਿਆ, ਜਾਨੀ ਨੁਕਸਾਨ ਬਾਰੇ ਕੋਈ
ਅੱਛਾ, ਜਿਹੜਾ ਚਲਾ ਰਿਹਾ ਇਹ ਵਿਅਕਤੀ ਉਹ ਵੀ ਸੇਫ ਹੈ ਕਿ ਉਹ ਕਿੱਥੇ ਹੈ ਉਹ ਵੈਸੇ ਇਸ ਟਾਈਮ ਜਿਹੜਾ ਚਲਾ ਰਿਹਾ ਜੀ?
ਉਹ ਫਿਲਹਾਲ ਆਪਰੇਟਰ ਜਿਹੜਾ ਆ ਮੌਕੇ ਤੋਂ ਚਲੇ ਗਿਆ ਆ ਤੇ ਉਹ ਜਿਹੜਾ ਰੇਲਵੇ ਵਿਭਾਗ ਤੋਂ ਅਸੀਂ ਪਤਾ ਕਰ ਰਹੇ ਹਾਂ।
ਅੱਛਾ। ਅੱਛਾ, ਕਿਤੇ ਨਾ ਕਿਤੇ ਲਾਪਰਵਾਹੀ ਆਪਰੇਟਰ ਦੀ ਦੇਖਦੇ ਹੋ, ਕਿਉਂਕਿ ਕਿਹਾ ਜਾ ਰਿਹਾ ਕਿ ਓਵਰਲੋਡਡ।
ਦੇਖਦੇ ਹਾਂ ਕਿ ਆਪਰੇਟਰ ਦੀ ਲਾਪਰਵਾਹੀ ਹੈ ਜਾਂ ਕੋਈ ਟੈਕਨੀਕਲ ਫਾਲਟ ਹੈ, ਇਹਦੇ ਬਾਰੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਅੱਛਾ।
ਸਰ, ਜਿਹੜੇ ਪਾਰਕਿੰਗ ਠੇਕੇਦਾਰ ਨੇ, ਉਹਨਾਂ ਦਾ ਕਹਿਣਾ ਕਿ ਜਿਹੜੇ ਪੋਲ ਹੈ ਜਿਹੜਾ ਲਗਾ ਰਹੇ ਸੀ, ਇਹ ਪੰਜ ਟਾਈਮ ਪੰਜ ਵਾਰੀ ਅਲੱਗ-ਅਲੱਗ ਹਿੱਸੇ ਜਾਣਾ ਸੀਗਾ, ਇਹਨਾਂ ਨੇ ਇੱਕੋ ਹਿੱਸੇ 'ਚ ਲਗਾਇਆ, ਇਹ ਤਾਂ ਇਹਨਾਂ ਦੀ ਗਲਤੀ ਹੈ।
ਇਹ ਇਨਵੈਸਟੀਗੇਸ਼ਨ ਤਾਂ ਅਜੇ ਕੋਈ ਸੱਚ ਵੀ ਹੈ।
ਜੀ।
ਅੱਛਾ, ਜਿਹੜੀ ਇਨਵੈਸਟੀਗੇਸ਼ਨ, ਠੀਕ ਹੈ ਜੀ।
ਜਿਹੜੀ ਮੌਕੇ ਤੇ ਜਿਹੜੇ ਠੇਕੇਦਾਰ ਹੈ, ਜਿਹੜੇ ਨਿਰਮਾਣ ਚੱਲ ਰਿਹਾ, ਉਹਨਾਂ ਠੇਕੇਦਾਰ ਨਾਲ ਗੱਲ ਹੋਈ ਪਈ ਤੁਹਾਡੀ?
ਅਜੇ ਤੱਕ ਨਹੀਂ ਹੋਈ ਹੈ, ਉਹਨਾਂ ਨਾਲ ਅਸੀਂ ਸੰਪਰਕ ਕਰ ਰਹੇ ਹਾਂ।
ਅੱਛਾ।
ਜੇਕਰ ਆਪਰੇਟਰ ਦੀ ਗਲਤੀ ਨਿਕਲਦੀ, ਕੀ ਕਾਰਵਾਈ ਕੀਤੀ ਜਾਊਗੀ ਤੁਹਾਡੇ ਤੋਂ?
ਬੁਲਾ ਰਹੇ। ਜੇਕਰ ਆਪਰੇਟਰ ਦੀ ਗਲਤੀ ਜਾਏ ਤਾਂ ਉਹਦੇ ਖਿਲਾਫ ਇੱਕ ਇਨਵੈਸਟੀਗੇਟ ਕੇਸ ਰਜਿਸਟਰ ਕਰ ਦਿਆਂਗੇ।
ਸਰ, ਕੋਈ ਜਾਨੀ ਮਾਲ ਨੁਕਸਾਨ ਤੇ ਨਹੀਂ ਹੋਇਆ?
ਨਹੀਂ, ਮਾਲੀ ਤੇ ਹੋਇਆ ਹੀ ਆ, ਜਾਨੀ ਕੋਈ
ਜਾਨੀ।
ਜਾਨੀ।
ਨੁਕਸਾਨ ਨਹੀਂ।